ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। ਸਾਡਾ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਮੇਂ-ਸਮੇਂ ਤੇ ਅਸੀਂ ਤੁਹਾਡੇ ਲਈ ਤਰ੍ਹਾਂ ਤਰ੍ਹਾਂ ਦੇ ਜੋ ਸਾਡੇ ਨਾਲ ਡਾਕਟਰ ਜੁੜਦੇ ਨੇ, ਉਹਨਾਂ ਬਾਰੇ ਜਾਣਕਾਰੀ ਅਤੇ ਆਮ ਲੋਕਾਂ ਦੇ ਬਿਮਾਰੀਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤਾਂ ਅੱਜ ਸਾਡੀ ਟੀਮ ਪਹੁੰਚੀ ਹੈ ਡਾਕਟਰ ਕਰਨ ਸਾਰਵਾਲ ਜੀ, ਜੋ ਕਿ ਅੱਖਾਂ ਦੇ ਮਾਹਿਰ ਨੇ। ਬਹੁਤ ਇੱਕ ਇਹਨਾਂ ਨੇ ਵੱਡਾ ਵਿਸ਼ਾਲ ਹਸਪਤਾਲ ਭਾਗੂ ਰੋਡ 'ਤੇ ਬਣਾਇਆ ਹੈ। ਅੱਖਾਂ ਬਾਰੇ ਡਾਕਟਰ ਸਾਹਿਬ ਸਾਨੂੰ ਜਾਣਕਾਰੀ ਦੇ ਰਹੇ ਨੇ। ਅੱਜ ਕੱਲ੍ਹ ਦੇ ਯੁੱਗ ਵਿੱਚ ਬੱਚਿਆਂ ਦੇ, ਨੌਜਵਾਨਾਂ ਦੇ, ਹਰ ਆਦਮੀ ਦੇ ਐਨਕ ਲੱਗੀ ਹੈ, ਤਾਂ ਡਾਕਟਰ ਸਾਹਿਬ ਗੱਲ ਕਰ ਰਹੇ ਨੇ। ਡਾਕਟਰ ਸਾਹਿਬ, ਨਮਸਕਾਰ।
ਜੀ, ਸ਼ੁਕਰੀਆ। ਸ਼ੁਕਰੀਆ ਜੀ, ਜਿਹੜਾ ਤੁਸੀਂ ਸਾਡੇ ਕੋਲ ਆਏ ਅਤੇ ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਨਾਲ ਰੂਬਰੂ ਹੋਣ ਦਾ, ਪਬਲਿਕ ਨਾਲ ਰੂਬਰੂ ਹੋਣ ਦਾ, ਉਹਦੇ ਲਈ ਧੰਨਵਾਦ। ਸੋ ਤੁਹਾਡਾ ਜਿਹੜਾ ਪੁਆਇੰਟ ਹੈਗਾ ਕਿ ਐਨਕਾਂ ਅੱਜ ਕੱਲ੍ਹ ਕਾਫੀ ਬੱਚਿਆਂ ਦੇ ਲੱਗ ਚੁੱਕੀਆਂ ਹੈਗੀਆਂ, ਇਹ ਵਾਕਈ ਸਹੀ ਹੈਗਾ, ਕਿਉਂਕਿ ਇੱਕ ਸਭ ਤੋਂ ਜ਼ਿਆਦਾ ਇਹਦੇ 'ਚ ਇੰਪੋਰਟੈਂਟ ਫੈਕਟਰ ਆਉਂਦਾ ਹੈਗਾ ਸਕਰੀਨ ਟਾਈਮ ਦਾ। ਅਤੇ ਹਰ ਘਰ ਦੇ ਵਿੱਚ ਮੋਬਾਈਲ ਹੈ, ਹਰ ਬੱਚੇ ਦੇ ਹੱਥ ਵਿੱਚ ਵੀ ਮੋਬਾਈਲ ਹੈ। ਇਨਫੈਕਟ ਜੇ ਮੈਂ ਆਪਦੇ ਘਰ ਦੀ ਗੱਲ ਕਰਾਂ, ਮੇਰਾ ਬੱਚਾ ਵੀ ਬਹੁਤ ਸਾਰਾ ਮੋਬਾਈਲ, ਬਹੁਤ ਸਾਰਾ ਟਾਈਮ ਮੋਬਾਈਲ 'ਤੇ ਹੁੰਦਾ ਅਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੋਬਾਈਲ ਤੋਂ ਸਾਈਡ ਲਿਜਾਣਾ ਹੀ ਪੈਂਦਾ ਹੈ।
ਬਿਲਕੁਲ
ਅਤੇ ਇਹੀ ਮੈਂ ਸਭ ਨੂੰ ਮੈਸੇਜ ਦੇਣਾ ਚਾਹਾਂਗਾ ਕਿ ਮਿਨੀਮਮ ਟਾਈਮ ਹੋਣਾ ਚਾਹੀਦਾ ਬੱਚੇ ਦਾ ਜਿਹੜਾ ਮੋਬਾਈਲ 'ਤੇ ਰਹੇ, ਔਰ ਮੋਬਾਈਲ ਦੀ ਜਿਹੜੀ ਸਕਰੀਨ ਦੀ ਰੇਸ ਹੈਗੀ ਉਹ ਜ਼ਿਆਦਾ ਹਾਰਮਫੁਲ ਹੈ ਕੰਪੇਅਰ ਟੂ ਟੈਲੀਵਿਜ਼ਨ। ਜੇ ਤੁਸੀਂ ਚਾਹੁੰਦੇ ਵੀ ਹੋ ਵੀ ਬੱਚਾ ਮੋਬਾਈਲ ਨਾ ਦੇਖੇ ਤਾਂ ਥੋੜ੍ਹਾ ਜਿਹਾ ਉਹਨੂੰ like twenty minutes, thirty minutes ਉਹਨੂੰ ਟੈਲੀਵਿਜ਼ਨ ਦੇ ਵਿੱਚ ਜੋ ਵੀ ਦੇਖਣਾ ਚਾਹਵੇ ਦਿਖਾ ਸਕਦੇ ਹੋ। ਇਸ ਤੋਂ ਇਲਾਵਾ ਮੈਂ ਸਟ੍ਰੈਸ ਕਰਾਂਗਾ ਕਿ ਸਨਲਾਈਟ ਐਕਸਪੋਜ਼ਰ ਜ਼ਰੂਰ ਹੋਣਾ ਚਾਹੀਦਾ, ਆਊਟਡੋਰ ਐਕਟੀਵਿਟੀ ਜ਼ਰੂਰ ਹੋਣੀ ਚਾਹੀਦੀ ਹੈਗੀ ਹੈ। These are very helpful for the eyes. ਔਰ ਜਿਹੜਾ ਨੰਬਰ ਵੱਧ ਰਿਹਾ ਹੁੰਦਾ, ਕਈ ਬੱਚਿਆਂ ਦਾ ਬਹੁਤ ਰੈਪਿਡਲੀ ਵੱਧ ਰਿਹਾ ਹੁੰਦਾ, ਬੜਾ ਹਾਈ ਇਨਕਰੀਜ਼ ਹੁੰਦਾ, ਉਹਨਾਂ ਲਈ ਤਾਂ ਸਟ੍ਰਿਕਟਲੀ ਹੈ ਕਿ ਤੁਸੀਂ ਮੋਬਾਈਲ 'ਤੇ ਹੀ ਦੇਖਣ ਹੀ ਨਾ ਦਿਓ ਬੱਚੇ ਨੂੰ। ਐਂਡ ਸਨਲਾਈਟ ਦਾ ਫਿਰ ਮੈਂ ਸਟ੍ਰੈਸ ਕਰਾਂਗਾ, ਸਨਲਾਈਟ ਦਾ ਐਕਸਪੋਜ਼ਰ ਹੋਣਾ ਬਹੁਤ ਜ਼ਰੂਰੀ ਹੈਗਾ ਇਹਦੇ ਵਿੱਚ।
ਸਰ, ਤੁਹਾਡੇ ਕੋਲ ਕੋਈ ਸਿਸਟਮ ਹੈ ਕਿ ਬੱਚੇ ਐਨਕਾਂ ਉਤਰ ਜਾਣ, ਕਿਸੇ ਐਨਕ ਲੱਗੀ ਹੋਈ?
ਵਾਕਈ ਹੈ, ਜਿਵੇਂ ਹੁਣੇ ਗੱਲ ਕਰਕੇ ਚੁੱਕੇ ਹਾਂ ਵੀ ਬੱਚਿਆਂ ਦਾ ਨੰਬਰ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੁੰਦਾ ਹੈ ਜਾਂ ਫਰੀਕੁਐਂਟ ਚੇਂਜ ਹੋ ਰਿਹਾ ਹੁੰਦਾ, ਚਾਹੇ ਪੁਆਇੰਟ ਪੱਚੀ ਜਾਂ ਪੰਜਾਹ ਚੇਂਜ ਹੋ ਰਿਹਾ ਹੁੰਦਾ। ਅਤੇ ਪਹਿਲੀ ਗੱਲ ਤਾਂ ਜਦੋਂ ਚੇਂਜ ਹੋ ਰਿਹਾ ਨੰਬਰ, ਉਸ ਵੇਲੇ ਆਪਾਂ ਕੋਈ ਵੀ ਸਰਜਰੀ ਨਹੀਂ ਕਰਨੀ। ਉਸ ਵੇਲੇ ਉਹਨਾਂ ਨਾਲ ਸਿਰਫ ਇਹੀ ਹਦਾਇਤ ਦਿੱਤੀ ਜਾਂਦੀ ਹੈ, ਤੁਸੀਂ ਇਹਨੂੰ ਸਟੇਬਲ ਹੋਣ ਦਿਓ, ਔਰ ਮੋਸਟਲੀ ਅਠਾਰਾਂ ਸਾਲ ਦੀ ਏਜ ਤੱਕ ਆਪਾਂ ਦੇਖਦੇ ਹਾਂ ਸਟੇਬਲ ਹੋ ਜਾਂਦਾ ਹੈ। ਕਿਸੇ ਕਿਸੇ ਬੱਚੇ 'ਚ ਆਪਾਂ ਨੂੰ ਐਂ ਵੀ ਹੈ ਵੀ ਉੱਨੀ ਜਾਂ ਵੀਹ 'ਤੇ ਸਟੇਬਲ ਹੋ ਜਾਵੇ, ਆਪਾਂ ਉਸ ਤੋਂ ਬਾਅਦ ਹੀ ਸਰਜਰੀ ਦਾ ਕੋਈ ਪਲਾਨ ਕਰਦੇ ਹਾਂ। ਤੋ ਜੇ ਬੱਚੇ ਉਤਰਵਾਉਣਾ ਚਾਹੁੰਦੇ ਆ ਆਪਦੇ ਐਨਕ ਤੋਂ, ਸਭ ਤੋਂ ਪਹਿਲਾਂ ਤਾਂ ਆਹੀ ਦੇਖੋ ਵੀ ਨੰਬਰ ਸਟੇਬਲ ਹੋਣਾ ਜ਼ਰੂਰੀ ਹੈ, ਉਹਦੇ ਜੋ ਜੋ ਪੁਆਇੰਟਸ ਮੈਂ ਦੱਸੇ ਉਹਨੂੰ ਫੋਲੋ ਕਰਨੇ। ਔਰ ਕਈ ਵਾਰ ਨੰਬਰ ਇੰਨਾ ਜ਼ਿਆਦਾ ਉੱਚੀ ਹੋ ਜਾਂਦਾ ਕਿ ਲੇਸਿਕ ਪੋਸੀਬਲ ਨਹੀਂ ਹੁੰਦੀ, ਫਿਰ ਸਾਡੇ ਕੋਲ ਟੈਕਨੀਕਸ ਰਹਿ ਜਾਂਦੀ ਆਈ ਸੀ ਐਲ ਦੀ ਜਾਂ ਆਰ ਐਲ ਈ ਦੀ। ਕਹਿਣ ਦਾ ਮਤਲਬ ਅੱਖ ਦੇ ਅੰਦਰ ਜਾ ਕੇ ਸਰਜਰੀ ਕਰਨੀ ਪੈਂਦੀ, ਕਿਤੇ ਤਾਂ ਆਪਾਂ ਅੱਖ ਦੇ ਬਾਹਰ ਬਾਹਰ ਕੋਰਨੀਆ 'ਤੇ, ਮੈਨੇ ਓਕੂਲਰ ਸਰਫੇਸ 'ਤੇ ਆਪਾਂ ਲੇਸਿਕ ਲੇਜ਼ਰ ਨਾਲ ਨੰਬਰ ਉਤਾਰ ਦਈਏ, ਉਹ ਜ਼ਿਆਦਾ ਬੈਟਰ ਅਪਰੋਚ ਰਹਿੰਦੀ ਹੈ। ਅਦਰਵਾਈਜ਼ ਹਾਇਰ ਨੰਬਰ ਹੋਵੇ ਤਾਂ ਅੱਖ ਦੇ ਅੰਦਰ ਜਾ ਕੇ ਮੈਨੀਪੂਲੇਸ਼ਨਸ ਕਰਨੀਆਂ ਹੁੰਦੀਆਂ।
Thank you.
ਤਾਂ ਡਾਕਟਰ ਸਾਹਿਬ, ਬੱਚਿਆਂ ਵਾਸਤੇ ਕੀ ਮੈਸੇਜ ਦੋਗੇ? ਜਿਸ ਤਰ੍ਹਾਂ ਤੁਸੀਂ ਆਪ ਹੀ ਗੱਲ ਕੀਤੀ ਹੈ ਜੀ, ਬੱਚੇ ਰੋਟੀ ਵੀ ਨਹੀਂ ਖਾਂਦੇ, ਮੋਬਾਇਲ ਦੇ ਇੰਨੇ ਸ਼ੌਂਕ ਹੈ, ਸਾਰੀ ਸਾਰੀ ਰਾਤ ਮੋਬਾਇਲ ਦੇਖਦੇ ਰਹਿੰਦੇ ਨੇ। ਤਾਂ
ਬਿਲਕੁਲ, ਜਿਹੜੀ ਹਰ ਘਰ ਦੇ ਵਿੱਚ ਕਹਾਣੀ ਮੈਂ ਕਹਿ ਕੇ ਹਟਿਆ, ਉਹ ਮੇਰੇ ਘਰ ਵਿੱਚ ਵੀ ਕਈ ਵਾਰ ਅਸੀਂ ਫੇਸ ਕਰਦੇ ਹਾਂ। ਕਦੇ ਸਟ੍ਰਿਕਟ ਵੀ ਹੋਣਾ ਪੈਂਦਾ, ਕਦੇ ਪਿਆਰ ਨਾਲ, ਕਦੇ ਝਾੜ ਨਾਲ ਇਹਨਾਂ ਨੂੰ ਸਮਝਾਉਣਾ ਹੀ ਪੈਂਦਾ ਵੀ ਮੋਬਾਇਲ ਦਾ ਯੂਜ਼ ਘੱਟ ਤੋਂ ਘੱਟ ਹੋਵੇ ਔਰ ਆਊਟਡੋਰ ਐਕਟੀਵਿਟੀਜ਼ ਜ਼ਰੂਰੀ ਹੈ। ਔਰ ਜੇ ਕੁਛ ਵੀ ਦੇਖਣਾ ਚਾਹਵੇ, ਸਕਰੀਨ 'ਤੇ ਦੇਖਣਾ ਚਾਹੁੰਦੇ ਤਾਂ ਟੈਲੀਵਿਜ਼ਨ ਕਿਉਂ ਨਹੀਂ? Television is a better option. ਉਹਦੀ ਰੇਜ਼ ਆਲਦੋ ਹਾਰਮਫੁਲ ਹੈਗੀ ਆ, ਬਟ ਇੰਨੀ ਨਹੀਂ ਜਿੰਨੀ ਕਿ ਮੋਬਾਇਲ ਦੀ ਹੈਗੀ ਹੈ, ਕਿਉਂਕਿ ਮੋਬਾਇਲ ਹਮੇਸ਼ਾ ਆਪਾਂ ਨੇੜੇ ਦੇ ਡਿਸਟੈਂਸ 'ਤੇ ਕੰਮ ਕਰ ਰਹੇ ਹਾਂ। ਨੇੜੇ ਦੇ ਡਿਸਟੈਂਸ ਦੇ ਨਾਲ ਵੀ ਇਫੈਕਟ ਆਉਂਦਾ ਹੈਗਾ ਆਈਸ 'ਤੇ। ਇਹਦੇ ਨਾਲ ਨਾਲ ਆਹ ਵੀ ਦੱਸਣਾ ਚਾਹੂੰਗਾ, ਆਪਾਂ ਨੋਰਮਲ ਕਾਪੀ ਬੁੱਕ ਵੀ ਪੜ੍ਹ ਰਹੇ ਹਾਂ, that should be also at a proper distance. ਉਹ ਵੀ ਕਈ ਬੱਚੇ ਬਿਲਕੁਲ ਨੇੜੇ, ਅੱਖ ਦੇ ਨੇੜੇ ਰੱਖ ਕੇ ਪੜ੍ਹ ਰਹੇ ਹੁੰਦੇ ਕਿਤਾਬਾਂ ਨੂੰ ਵੀ। ਪ੍ਰੋਪਰ ਲਾਈਟ ਹੋਣੀ ਚਾਹੀਦੀ ਹੈ ਕਮਰੇ ਦੇ ਵਿੱਚ ਜਿੱਥੇ ਆਪਾਂ ਪੜ੍ਹ ਰਹੇ। ਲਾਈਟ ਪਿਛਲੇ ਪਾਸਿਓਂ ਆਉਣੀ ਚਾਹੀਦੀ ਹੈ, ਅਗਲੇ ਪਾਸਿਓਂ ਨਹੀਂ ਆਉਣੀ ਚਾਹੀਦੀ ਬੁੱਕ 'ਤੇ।
ਤਾਂ ਡਾਕਟਰ ਸਾਹਿਬ, ਤੁਹਾਡੇ ਹਸਪਤਾਲ ਵੱਲੋਂ ਤੁਹਾਡਾ ਐਡਰੈਸ ਵੀ ਜਾਣਨਾ ਚਾਹਾਂਗੇ, ਕੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਆਮ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ?
ਜੀ, ਮੈਂ ਸਾਰਾ ਦੱਸਾਂਗਾ। ਸੇਵਾਵਾਂ ਇਹ ਹੈ ਕਿ ਸਾਡਾ ਹੋਸਪਿਟਲ ਹਜੇ ਇਨੋਗ੍ਰੇਸ਼ਨ ਹੋਏ ਦੋ ਮਹੀਨੇ ਹੋਏ ਆ ਔਰ ਪਹਿਲੇ ਤਿੰਨ ਮਹੀਨੇ, ਮਾਨੇ ਕਿ ਇਕੱਤੀ ਮਈ ਤੱਕ ਅਸੀਂ ਫ੍ਰੀ ਚੈੱਕਅਪ ਰੱਖਿਆ ਹੈਗਾ ਸਵੇਰੇ ਨੌ ਤੋਂ ਦੋ ਵਜੇ ਤੱਕ। ਔਰ ਜਿੰਨੀ ਵੀ ਸਰਜਰੀਜ਼ ਕਰ ਰਹੇ ਹਾਂ, ਉਹਦੇ ਵਿੱਚ ਹਰ ਸਰਜਰੀ 'ਤੇ ਅਸੀਂ ਕੁਛ ਨਾ ਕੁਛ ਡਿਸਕਾਊਂਟ ਦੇ ਰਹੇ ਹਾਂ ਤਾਂ ਕਿ ਹਰ ਬੰਦਾ ਉਹਦਾ ਫਾਇਦਾ ਲੈ ਸਕੇ। ਸਾਡਾ ਹੋਸਪਿਟਲ ਲੋਕੇਟਡ ਹੈਗਾ ਭਾਗੂ ਰੋਡ 'ਤੇ, ਜਿੱਥੇ ਆਪਾਂ ਸੌ ਫੁੱਟੀ ਤੋਂ ਟੂਵਰਡਸ ਮਾਡਲ ਟਾਊਨ ਮੁੜਦੇ ਹਾਂ, ਕੋਰਨਰ ਸਟਰੀਟ ਨੰਬਰ ਸੈਵਨ 'ਤੇ ਨਿਊ ਪੋਲਸ ਹੈਲਥ ਕੇਅਰ ਦੇ ਨਾਮ 'ਤੇ ਲੋਕੇਟਡ ਹੈ।
ਸਰ, ਐਡਰੈਸ ਦੱਸ ਦਿਓ ਤੁਹਾਡੇ ਹਸਪਤਾਲ ਦਾ।
ਥੋੜ੍ਹਾ ਜਿਹਾ ਐਡ ਕਰਨਾ ਚਾਹਾਂਗਾ, ਇਹਦੇ ਵਿੱਚ ਸਾਡੇ ਕੋਲ ਆਈ ਤੋਂ ਇਲਾਵਾ ਨਿਊਰੋਲੋਜੀ ਦੀ ਫੈਸਿਲਿਟੀਜ਼ ਹੈ। ਮੇਰੇ ਮੈਡਮ ਡਾਕਟਰ ਸ਼ੈਲਜਾ ਸਾਰਵਲ, ਉਹ ਨਿਊਰੋਲੋਜਿਸਟ ਹੈਗੇ ਅਤੇ ਪਿਛਲੇ ਦਸ ਸਾਲਾਂ ਤੋਂ ਆਪਦੀ ਸੇਵਾ ਪ੍ਰੈਗਮਾ ਹੋਸਪਿਟਲ 'ਚ ਦੇ ਰਹੇ ਸੀਗੇ। ਉਹ ਵੀ ਸਾਡੇ ਹੋਸਪਿਟਲ 'ਚ ਇੱਥੇ ਹੁੰਦੇ ਹੈ ਅਤੇ ਆਹ ਸਾਡੇ ਹੋਸਪਿਟਲ ਦੇ ਫੀਚਰਸ ਹੈਗੇ।
Thank you doctor Sahib.
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।